ਕਿ ਸ਼੍ਰੋਮਣੀ akali dal ਦਾ ਦਫ਼ਤਰ ਖੋਹ ਲਾਂਗੇ, ਸ਼੍ਰੋਮਣੀ akali dal ਦਾ ਚੋਣ ਨਿਸ਼ਾਨ ਖੋਹ ਲਾਂਗੇ, ਸ਼੍ਰੋਮਣੀ akali dal ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਾਂਗੇ। ਹਰਪ੍ਰੀਤ ਸਿੰਘ, ਬੜੀ ਦੁਨੀਆ ਆਈ ਕਬਜ਼ੇ ਕਰਨ ਵਾਸਤੇ, ਬੜੀਆਂ ਸ਼ਕਤੀਆਂ ਆਈਆਂ, ਸਾਰੀਆਂ ਸ਼ਕਤੀਆਂ ਨੂੰ ਮੂੰਹ ਦਿਖਾ ਕੇ ਜਾਣੀ ਪਈ ਆ। ਤੈਨੂੰ ਬਾਹਲਾ ਭੁਲੇਖਾ ਹੋਊਗਾ, ਇਹ ਉਹ ਨਹੀਂਗਾ ਵੀ ਜਿਹੜਾ ਆਪਾਂ ਤਖਤ ਸਾਹਿਬ ਤੇ ਖੜ੍ਹ ਕੇ, ਸ੍ਰੀ ਸੀਟ ਤੇ ਖੜ੍ਹ ਕੇ ਹੁਕਮ ਸੁਣਾਉਣਾ। ਇੱਥੇ ਤਾਂ ਬੂਟ ਪਾਲਸ਼ ਤੋਂ ਲੈ ਕੇ ਸਿਰ ਦੀ ਮਾਲਸ਼ ਤੱਕ ਕੰਮ ਕਰਨਾ ਪੈਣਾ। ਪਹਿਲਾਂ ਕੰਮ ਕਰਕੇ ਵਿਖਾਓ। ਤੁਸੀਂ ਲੜਾਈ ਤਾਂ ਲੜਨੀ ਆ ਸੈਂਟਰ ਨਾਲ, ਲੜਾਈ ਤਾਂ ਲੜਨੀ punjab ਗੌਰਮੈਂਟ ਨਾਲ, ਜਿਹੜੇ ਧੱਕੇ ਹੋ ਰਹੇ ਨੇ, ਪੰਜਾਬੀਆਂ ਨੂੰ ਬਚਾਉਣਾ ਕਿਵੇਂ ਇਹਨਾਂ ਤੋਂ। ਤੇ ਤੁਸੀਂ ਲੜਾਈ ਸ਼੍ਰੋਮਣੀ akali dal ਨਾਲ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਲੜਾਈ ਲੜਨਾ ਚਾਹੁੰਦੇ ਜੇ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਗੁੜ੍ਹਤੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਮਿਲੀ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 18 ਸਾਲ ਜੇਲ੍ਹਾਂ ਕੱਟੀਆਂ punjab ਦੇ ਮਸਲਿਆਂ ਲਈ। ਜੋ punjab ਦੇ ਵਿੱਚ ਵੱਡੀਆਂ ਵੱਡੀਆਂ ਸਰਕਾਰਾਂ ਆਈਆਂ ਧੱਕਾ ਕਰਨ ਵਾਸਤੇ, ਉਹਨਾਂ ਕਿਸੇ ਸਰਕਾਰ ਦੀ ਚੱਲਣ ਨਹੀਂ ਦਿੱਤੀ।